ਨਿਤਿਨ ਗਡਕਰੀ ਨੂੰ ਮਿਲ ਕੇ ਆਈ ਹੈ ਪੰਜਾਬ ਤੇ ਅੰਮ੍ਰਿਤਸਰ ਦੇ ਡਿਵੈਲਪਮੈਂਟ ਨੂੰ ਲੈ ਕੇ ਜਾਂ ਧੰਨਵਾਦ।
ਉਹਨਾਂ ਨੇ ਧੰਨਵਾਦ ਕੀਤਾ।
ਕਾਹਦੇ ਲਈ?
ਨਵਜੋਤ ਕੌਰ ਸਿੱਧੂ ਨੇ ਨਿਤਿਨ ਗਡਕਰੀ ਨੂੰ ਧੰਨਵਾਦ ਕੀਤਾ, ਕਹਿੰਦੇ ਸਭ ਤੋਂ ਵਧੀਆ ਮੰਤਰੀ ਦੇਸ਼ 'ਚ ਨਿਤਿਨ ਗਡਕਰੀ।
ਨਹੀਂ, ਅੰਮ੍ਰਿਤਸਰ ਦੀ ਡਿਵੈਲਪਮੈਂਟ ਨੂੰ ਲੈ ਕੇ ਉਹਨੂੰ ਮਿਲ ਕੇ ਆਈ, ਉਹਨਾਂ ਨੂੰ ਕਿਹਾ ਕਿ ਜਿਹੜਾ ਏਅਰਪੋਰਟ ਤੇ ਜਿਸ ਤਰ੍ਹਾਂ ਸਰਕਾਰ ਨੇ ਕਿਹਾ ਸੀ ਕਿ ਬਲਕਿ ਕੋਈ ਜਾਮ ਨਹੀਂ ਲੱਗੇਗਾ, ਰੋਜ਼ ਜਾਮ ਲੱਗਦੇ ਨੇ, ਵੀਆਈਪੀ ਕਲਚਰ ਜ਼ਿਆਦਾ ਹੈਵੀ ਹੋਇਆ ਪਿਆ।
ਨਹੀਂ ਨਹੀਂ, ਦੇਖੋ, ਨਵਜੋਤ ਕੌਰ ਸਿੱਧੂ ਕਿਹਨਾਂ ਨੂੰ ਮਿਲ ਕੇ ਆਉਂਦੇ ਆ, ਕਿਹਨਾਂ ਨੂੰ ਨਹੀਂ ਮਿਲ ਕੇ ਆਉਂਦੇ, ਉਹਨਾਂ ਦਾ ਨਿੱਜੀ ਅਧਿਕਾਰ। ਉਹ ਗਡਕਰੀ ਸਾਹਿਬ ਨੂੰ ਮਿਲਣ, ਕਿਸੇ ਨੂੰ ਮਿਲਣ, ਇਹ ਤੇ ਉਹ ਹੀ ਦੱਸ ਸਕਦੇ ਆ ਕਿ ਉਹਦੀ ਪੋਲੀਟੀਕਲ ਮਨਸ਼ਾ ਕੀ ਹੈ। ਪਰ ਜੋ ਹਾਲਾਤ ਚੱਲਦੇ ਆ, ਜੋ ਪੋਲੀਟੀਕਲ ਪੰਜਾਬ ਦੇ ਵਿੱਚ ਹੋ ਰਿਹਾ, ਉਹਦੇ ਤੋਂ ਲਾਜ਼ਮੀ ਲੋਕ ਸ਼ੱਕ ਕਰਨਗੇ ਕਿ ਬੀਜੇਪੀ ਦੇ ਨੇੜੇ ਜਾ ਰਹੇ ਆ। ਸਮਝਦੇ ਕਿ ਨਹੀਂ ਗੱਲ? ਹਾਲਾਂ ਉਹ ਕਹਿੰਦੇ ਕਿ ਮਤਲਬ ਮੈਂ ਵੀ ਮਤਲਬ ਦੇਖਿਆ ਸੀਗਾ ਕਿ ਉਹ ਕਹਿੰਦੇ ਕਿ ਮੈਂ ਧੰਨਵਾਦ ਕਰਨ ਗਏ ਸੀ। ਪਰ ਧੰਨਵਾਦ ਕਾਹਦਾ ਕਰਨ ਗਏ ਸੀ? ਅੰਮ੍ਰਿਤਸਰ ਲਈ ਕੀ ਵਿਸ਼ੇਸ਼ ਦਿੱਤਾ ਗਡਕਰੀ ਨੇ? ਸਰ, ਅੰਮ੍ਰਿਤਸਰ ਲਈ ਕਿਹੜੀ ਚੀਜ਼ ਵਿਸ਼ੇਸ਼ ਗਡਕਰੀ ਨੇ ਦਿੱਤੀ ਹੈ ਜਿਹਦੇ ਲਈ ਸਾਡੀ ਭੈਣ ਉਹਦਾ ਧੰਨਵਾਦ ਕਰਨ ਗਈ? ਕੋਈ ਦਿੱਤੀ ਹੈ ਤਾਂ ਦੱਸੋ।
ਉਹ ਕਹਿੰਦੇ ਨਹੀਂ ਜੀ, ਅਸੀਂ ਉਹਨਾਂ ਨੇ ਸਾਡੇ ਦਰਦ ਨੂੰ ਸਮਝਿਆ, ਇਸ ਕਰਕੇ ਮੈਂ ਉਹਨਾਂ ਦਾ
ਕਿਹੜੇ ਦਰਦ ਨੂੰ? ਦਰਦ ਦੱਸਣਾ, ਕਿਹੜਾ ਦਰਦ?
ਕਹਿੰਦੇ ਸ਼ਿਵਾਲਿਕ ਦੀ ਪਹਾੜੀਆਂ ਵਾਲਾ ਸੀ, ਇਸ ਤੋਂ ਇਲਾਵਾ ਫਲਾਈਓਵਰ ਦੀ ਉਹਨਾਂ ਨੇ ਮੇਰੀ ਮੰਗ ਮੰਨ ਲਈ ਕਿ ਅਸੀਂ ਬਣਾ ਦਾਂਗੇ।
ਯਾਰ, ਬੜਿਆ ਧੰਨਵਾਦ ਪਹਿਲਾਂ ਹੀ ਕਰ ਦੇਣਗੇ, ਬਣਾਇਆ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਐਸਟੀਮੇਟ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਸਮਝਦੇ ਕਿ ਨਹੀਂ ਗੱਲ? ਤੁਸੀਂ ਪਹਿਲਾਂ ਹੀ ਧੰਨਵਾਦ ਕਰੀ ਜਾਂਦੇ ਹੋ। ਪਹਿਲਾਂ ਯਾਰ ਗਡਕਰੀ ਸਾਹਿਬ ਕੁਝ ਦੇਣ ਤੇ ਹੀ, ਪਹਿਲਾਂ ਦੇਣ ਉਹ, ਫਿਰ ਤਾਂ ਜਦੋਂ ਉਹਨਾਂ ਦਾ ਧੰਨਵਾਦ ਕਰਨਾ ਬਣਦਾ, ਜੇ ਕੋਈ ਮੰਤਰੀ ਸਾਡੇ ਫੇਵਰ ਚ ਕਰਦਾ ਤੇ ਕੋਈ ਗੱਲ ਨਹੀਂ। ਪਰ ਮੇਰਾ ਖਿਆਲ ਹੈ ਵੀ ਧੰਨਵਾਦ ਦੇ ਕਾਰਨ ਕੋਈ ਹੋਰ ਨੇ।
ਨਹੀਂ, ਕੀ ਹੈ? ਖੁੱਲ੍ਹ ਕੇ ਦੱਸੋ, ਮਨਸ਼ਾ ਕੀ ਲੱਗਦੀ ਹੈ ਤੁਹਾਨੂੰ, ਕੀ ਮਨਸ਼ਾ ਲੱਗਦੀ ਹੈ?
ਬੀਜੇਪੀ ਸ਼ਾਮਲ ਹੋਣ ਦੀ।
ਪੋਲੀਟੀਕਲੀ ਦੇਖੋ, ਮੈਂ ਤਾਂ ਮਤਲਬ ਜੋ ਉਹਨਾਂ ਦਾ ਚੱਲ ਰਿਹਾ ਕਾਂਗਰਸ ਦਾ ਕਲਚਰ, ਜੇ ਇਸ ਸਮੇਂ ਪੋਲੀਟੀਕਲ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੋਈ ਬੰਦਾ ਕਿਸੇ ਦੂਜੀ ਪਾਰਟੀ ਦੇ ਲੀਡਰਾਂ ਨੂੰ ਮਿਲਦਾ ਤੇ ਲਾਜ਼ਮੀ ਉਹਦਾ ਮਤਲਬ ਜਿਹੜਾ ਲੋਕ ਅਰਥ ਜਿਹੜੇ ਹੋਰ ਲੈਣਗੇ। ਸਮਝਦੇ ਕਿ ਨਹੀਂ ਗੱਲ? ਪਰ ਜਦੋਂ ਗਡਕਰੀ ਸਾਹਿਬ ਕੁਝ ਦੇ ਦੇਣਗੇ ਅੰਮ੍ਰਿਤਸਰ ਨੂੰ ਵਿਸ਼ੇਸ਼ ਪੈਕੇਜ, ਤੇ ਉਹ ਮਤਲਬ ਸਾਡੀ ਭੈਣ ਜਿੰਨੀ ਉਹਦਾ ਮਰਜ਼ੀ ਧੰਨਵਾਦ ਕਰੇ, ਸਾਨੂੰ ਕੀ ਇਤਰਾਜ਼ ਹੈ?
ਪਰ ਤੁਹਾਨੂੰ ਲੱਗਦਾ ਕਿ ਕੋਈ ਪਲਟੀ ਵੱਜ ਰਹੀ, ਕੁਝ ਹੋ ਰਿਹਾ ਕੋਈ ਏਦਾਂ ਦਾ?
ਨਹੀਂ ਨਹੀਂ, ਤੁਹਾਨੂੰ ਵੀ ਲੱਗਦਾ ਕਿ ਦਾਲ ਦੇ ਵਿੱਚ ਕੁਝ ਰਿੱਝ ਰਿਹਾ। ਹਾਂ, ਕੱਲਾ ਮੈਨੂੰ ਨਹੀਂ ਲੱਗਦਾ, ਪਰ ਤੁਸੀਂ ਉਦਾਂ ਹੀ ਮੇਰੇ ਕੋਲ ਪੁੱਛਣਾ ਚਾਹੁੰਦੇ ਹੋ।
ਹਾਂਜੀ, ਹਾਂਜੀ।
ਹਾਂ, ਤੁਹਾਨੂੰ ਪਤਾ ਤੁਹਾਡੇ ਹੁੰਦੇ ਅੰਮ੍ਰਿਤਸਰ ਦੀ ਦਾਲ ਰੋਜ਼ ਰਿੱਝਦੀ ਹੈ, ਪੰਜਾਬ ਦੀ ਦਾਲ ਤਾਂ ਮੀਡੀਆ ਦੇ ਸਾਹਮਣੇ ਰਿੱਝਦੀ ਹੈ, ਕਿੱਥੇ ਰਿੱਝਦੀ ਹੈ? ਇਸ ਕਰਕੇ ਤੁਹਾਨੂੰ ਪਤਾ ਕਿ ਦਾਲ ਰਿੱਝ ਰਹੀ ਹੈ, ਕੁਛ ਨਾ ਕੁਛ ਚੱਲ ਰਿਹਾ। ਅੱਛਾ। ਸਮਝਦੇ ਕਿ ਧਰਤੀ ਹਿੱਲ ਰਹੀ ਹੈ ਮਾਲਕੋ, ਕਾਂਗਰਸ ਹਿੱਲ ਰਹੀ ਹੈ। ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਉਹ ਕਿਹਨਾਂ ਨੂੰ ਮਿਲਦੇ ਆ, ਕਿਹਨਾਂ ਨੂੰ ਨਹੀਂ ਮਿਲਦੇ, ਉਹਨਾਂ ਦਾ ਫੈਸਲਾ ਸਾਡਾ।
ਅੱਛਾ, ਤੁਹਾਨੂੰ ਤੇ ਨਹੀਂ ਕੋਈ ਇਹਦਾ, ਅਗਰ ਕਾਂਗਰਸ ਤੋਂ ਬੀਜੇਪੀ 'ਚ ਚਲੇ ਜਾਂਦੇ, ਤੁਹਾਨੂੰ ਤੇ ਨਹੀਂ ਨੁਕਸਾਨ ਜਾਂ ਤੁਹਾਡੇ ਵਾਸਤੇ ਥ੍ਰੈਟ ਤੇ ਨਹੀਂ ਹੈ ਨਵਜੋਤ ਕੌਰ ਸਿੱਧੂ?
ਕੋਈ ਸਾਡੇ ਵਾਸਤੇ ਦੇਖੋ, ਮੈਂ ਕਈ ਵਾਰ ਕਲੀਅਰ ਕੀਤਾ, ਕਈ ਵਾਰ ਮੀਡੀਆ ਤੁਸੀਂ ਪੁੱਛਣ ਲੱਗਦੇ ਹੋ ਅਕਾਲੀ ਬੀਜੇਪੀ ਨਾਲ ਇਕੱਠੇ ਹੋ ਜਾਣ, ਕੋਈ ਕਾਂਗਰਸ ਚੋਂ ਇੱਧਰ ਨਾ ਚੱਲ ਜੇ, ਉੱਧਰ ਨਾ ਚੱਲ ਜੇ। ਸਾਡੇ ਵਾਸਤੇ ਕੋਈ ਖਤਰਾ ਨਹੀਂ। ਸਾਨੂੰ ਪਤਾ ਹੈ, ਪੰਜਾਬ ਦੇ ਲੋਕ ਇਹਨਾਂ ਨੂੰ ਰੱਦ ਕਰ ਚੁੱਕੇ ਆ, ਹੁਣੇ ਹੀ ਰੱਦ ਕੀਤਾ ਜੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ।
ਤੇ ਆਮ ਆਦਮੀ ਪਾਰਟੀ 27 ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਜਾ ਰਹੀ ਹੈ। ਸਾਡੇ ਵਾਸਤੇ ਲੋਕ ਕੋਈ ਖਤਰਾ ਨਹੀਂ, ਇੱਕ ਦੂਜੇ ਲਈ ਖਤਰਾ ਨੇ। ਸਾਡੇ ਵਾਸਤੇ ਕੋਈ ਖਤਰਾ ਨਹੀਂ, ਇਹ ਤੇ ਇੱਕ ਦੂਜੇ ਵਾਸਤੇ ਖਤਰਾ ਨੇ। ਕਿੱਥੇ ਜਾਂਦੇ ਆ, ਕਿੱਥੇ ਨਹੀਂ ਜਾਂਦੇ, ਸਾਡੇ ਲਈ ਇਹ ਨਹੀਂ ਹੈ। ਸਾਡੇ ਲਈ ਹੈ ਕਿ ਪੰਜਾਬ ਨੂੰ ਕਿੱਦਾਂ ਬਚਾਉਣਾ।
ਉਹ ਕਹਿੰਦੇ ਸਿੱਧੂ ਸਾਹਿਬ ਹੀ ਬਚਾ ਸਕਦੇ, ਉਹ ਕਲੇਮ ਕਰਦੇ ਆ।
ਚਲੋ, ਅਜੇ ਤੋਂ ਆਏ ਵੀ ਨਹੀਂ, ਅਜੇ ਤੋਂ ਲੱਗੇ ਉੱਥੇ ਬੰਬੇ, ਅਜੇ ਤੋਂ ਉੱਥੇ ਆਪਣਾ ਕੰਮ ਕਰ ਰਹੇ ਤੇ ਪੰਜਾਬ 'ਚ ਭਗਵੰਤ ਮਾਨ ਜੀ ਕਰ ਰਹੇ। ਤੇ ਭਗਵੰਤ ਮਾਨ ਜੀ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਕੰਮ ਕਰ ਰਹੇ, ਅਸੀਂ ਤਾਂ ਉਹਦੇ ਤੇ ਲੱਗੇ। ਸਾਡੀ ਇਹ ਏਜੰਡਾ ਨਹੀਂ ਹੈ, ਇਹ ਕੋਈ ਪੰਜਾਬ ਦਾ ਏਜੰਡਾ ਨਹੀਂ ਹੈ ਕਿ ਕਾਂਗਰਸੀ ਕੌਣ ਕਿਹਨੂੰ ਮਿਲਦਾ, ਬੀਜੇਪੀ ਦਾ ਲੀਡਰ ਕੌਣ ਕਿਹਨੂੰ ਮਿਲਦਾ। ਪੰਜਾਬ ਦੇ ਮੁੱਦੇ ਹੋਰ ਨੇ, ਪੰਜਾਬ ਦੇ ਵਿਕਾਸ ਦੇ ਮੁੱਦਿਆਂ ਦੇ ਉੱਤੇ ਕੰਮ ਕਰ ਰਿਹਾ ਸਰਦਾਰ ਭਗਵੰਤ ਸਿੰਘ ਮਾਨ। ਇਹ ਪੰਜਾਬ ਦੇ ਮੁੱਦੇ ਨਹੀਂ ਕੌਣ ਕਿਹਨੂੰ ਮਿਲਦਾ, ਕੌਣ ਕਿਹਦੇ ਨਾਲ ਚਾਹ ਪੀਂਦਾ, ਕੌਣ ਕਿਹਦੇ ਨਾਲ ਜਾਂਦਾ, ਕੌਣ ਕਿਹੜੀ ਸੜਕੇ ਪੈ ਗਿਆ, ਕੌਣ ਕਿਹੜੇ ਰਾਹ ਪੈ ਗਿਆ, ਇਹ ਕੋਈ ਮੁੱਦਾ ਨਹੀਂ ਹੈ ਪੰਜਾਬ।